ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਗਰਮੀ ਹੋ ਗਈ ਬਹੁਤ ਜ਼ਿਆਦਾ, ਹੁਣ ਦੋ ਤਿੰਨ ਦਿਨ ਹੋ ਗਏ ਲੂ ਚੱਲਦੀ ਨੂੰ। ਸਾਰੇ ਜਣਾ ਰੱਖਿਆ ਆਪਣਾ ਆਪਣਾ ਖਿਆਲ। ਸਾਡੇ ਗੱਲ ਵੀ ਨਾ ਇੱਕ ਕਲੋਲ ਹੋ ਗਈ, ਜਿੱਕਣਾ ਕਹਿੰਦੇ ਨੇ ਹੁੰਦੇ ਵੀ ਗਰਦ ਤਾਂ ਸ਼ੀਸ਼ੇ ਪਜਾਮੀ ਵੀ ਤੇ ਅਸੀਂ ਮੂੰਹ ਧੋਈਏ। ਇਹਦਾ ਪ੍ਰੈਸ਼ਰ ਜਿਹੜਾ ਆਪਣਾ ਹੋਰ ਬੰਦੇ ਨੂੰ ਦੱਸਣਾ ਜਿਹਦੇ ਕੋਲ ਇਹਦੇ ਵਰ ਇਹਦੇ ਵਰਗਾ ਟਰੈਕਟਰ ਆ, ਇਹਦੇ ਨਾਲ ਜਿਹੜਾ ਡਿਸਟ੍ਰੀਬਿਊਟਰ ਦਾ ਪ੍ਰੈਸ਼ਰ ਆ ਉਹ ਘਟਦਾ ਤਾਂ ਫਿਰ, ਨਹੀਂ ਤਾਂ ਜੇ ਸਾਡੇ ਇਹਦਾ ਟਰੈਕਟਰ ਦਾ ਫੁੱਲ ਦਾ ਪਹਿਲਾਂ ਤਾਂ ਲੇਜ਼ਰ ਨਾ ਉਹ ਮਾਰਦਾ ਤਾ, ਝਟਕੇ ਮਾਰਦਾ ਤਾ। ਅਸੀਂ ਲੇਜ਼ਰ ਦਾ ਦਿਖਾਈ ਗਏ ਬੁਲਾ ਬੁਲਾ ਕੇ ਫੋਰਮੈਨ ਨੂੰ। ਆਹ ਨਾ ਉਰੇ ਨਟ ਆਈਦਾ ਥੱਲੇ ਡਿਸਟ੍ਰੀਬਿਊਟਰ ਦਾ, ਇਹ ਆਹ ਵਾਲਾ, ਇਹ ਥੋੜ੍ਹਾ ਜਿਹਾ ਇਹਦੇ ਵਿੱਚ ਤੇ ਨਾ ਇੱਕ ਐਲਕੀ ਵਾਲਾ ਨਟ ਉਹ ਢਿੱਲਾ ਕਰਿਆ, ਹੁਣ ਚੱਲ ਪਿਆ ਸਹੀ। ਇਸ ਲਈ ਨਾ ਇੱਦਾਂ ਵੀ ਕਲੋਲ ਹੋ ਜਾਂਦੀ ਕਈ ਵਾਰੀ। ਆਹ ਨਾ ਚੱਲੀਆਂ ਪਿੰਡ 'ਚ ਖੂਹ ਆ, ਇਹ ਹੁਣ ਵੀ ਚੱਲਦਾ। ਉਹ ਦੇਖੋ ਪਾਣੀ ਖੜਾ ਆ, ਪਈ ਆ ਬਾਲਟੀ ਐਨ ਉੱਪਰ ਤੇ ਛੱਤਿਆ ਵਾ ਵਧੀਆ ਐਨ ਕੌਰ ਕਰੀ ਵੇ ਜੀ। ਰੱਸੀ ਪਾਇਆ ਵਾ ਰੱਸਾ ਦੋਵੇਂ ਪਾਸੇ ਉਹ ਆ ਖਿੱਚਣੇ ਨੂੰ ਰੱਸੀ। ਉਹਦਾ ਕੋਈ ਪਾਣੀ ਵੀ ਨਹੀਂ ਡੂੰਘਾ ਹੋਣਾ, ਇਹ ਪੱਚੀ ਕੁ ਫੁੱਟ। ਸਪਰੇਅ ਤਾਂ ਗੰਨੇ ਪਰ ਪੂਰੀ ਕੈੜੀ ਕਰੀ ਵੀ ਤੀ ਆਪਾਂ ਨੇ, ਹੈ ਨਹੀਂ ਕੱਖ ਤਾਂ ਜਿਹੜਾ ਮਾੜਾ ਮੋਟਾ ਲਾਗ ਆ ਨਾ ਤੇੜਾ ਫਿਰ ਵੀ ਹੋ ਜਾਂਦੀ ਹੈ। ਮੈਂ ਚੱਲ ਲਾਗ ਲਾਗ ਪੱਟ ਦਿੰਦੇ ਇਹਨਾਂ ਨੂੰ ਜਿਹੜੀਆਂ ਹੈਗੀਆਂ ਕਿਤੇ ਕਿਤੇ ਜੇ ਇਹ ਪੱਟ ਕੇ ਫਿਰ ਮੈਂ ਭਾਂਸੀ ਨੂੰ ਆਪਾਂ ਬਾਹਰ ਸਿੱਟਦੇ ਇਹਨਾਂ ਨੂੰ, ਨਹੀਂ ਤਾਂ ਇਹਨੇ ਵਿੱਚ ਫਿਰ ਹਰੇ ਹੋ ਜਾਣਾ। ਲਾਗ ਲਾਗ ਨਾ ਇੱਕ ਫਾਂਟ ਪਤਾ ਨਹੀਂ ਕਾਤੇ ਹੈਗਾ ਕੱਖ ਜਿਹਾ ਲਾਗ ਲਾਗ। ਇਹ ਰਾਣੀ ਸੁੰਦਰਾਂ ਦਾ ਨਾ ਇੱਕ ਫਾਇਦਾ ਤਾਂ ਹੈਗਾ, ਦੋ ਫਾਇਦੇ ਕਰ ਗਈ ਇਹ। ਇੱਕ ਤਾਂ ਮੋਟਰਸਾਈਕਲ ਖੜ ਗਏ ਜਮਾਂ ਹੀ, ਪੈਟਰੋਲ ਤੇ ਬਚਤ ਹੋਊਗੀ, ਤੇ ਦੂਜਾ ਸਾਈਕਲ ਦਾ ਕੰਮ ਵੀ ਦਿੰਦੀ ਆ। ਪਰ ਇੱਕ ਨੁਕਸਾਨ ਵੀ ਹੈਗਾ ਯਾਰ ਇਹਦਾ। ਨੁਕਸਾਨ ਇਹ ਆ ਵੀ ਇਹਨੇ ਮੋਟੇ ਕਰਤੇ, ਕਿਉਂਕਿ ਮੋਟਰਸਾਈਕਲ ਆਪਾਂ ਹੁਣ ਚੱਕਦੇ ਨਹੀਂ, ਇਹਨੂੰ ਚੱਕਦੇ ਹਾਂ, ਸਾਈਕਲ ਦਾ ਕੰਮ ਇਹ ਸਾਂਭ ਗਈ। ਅੱਗੇ ਸਾਈਕਲ ਚਲਾਉਂਦੇ ਤੇ ਸਾਈਕਲ ਗੱਲ ਫਰਕ ਪੈਂਦਾ ਤਾ ਸਰੀਰ ਦਾ। ਹੁਣ ਬਹੁਤ ਮੈਂ ਕਹਿੰਦਾ ਨਜ਼ਾਰੇ ਆਏ ਪਏ ਆ ਇਹਦੇ ਕਰਕੇ, ਹੁਣ ਸਰੀਰ ਦਾ ਵੀ ਫਰਕ ਪੈਂਦਾ ਜਾਂਦਾ, ਮੋਟੇ ਹੁੰਦੇ ਜਾਂਦੇ ਆ। ਦੇਖੋ ਜਮਾਂ ਹੀ ਛੋਟੇ ਛੋਟੇ ਨਿਆਣੇ, ਨਵੀਂ ਪਨੀਰੀ ਹੁੰਦੀ ਤਿਆਰ, ਤਾਂ ਹੀ ਖੇਲਣਗੇ ਗਾਹਾਂ ਨੂੰ। ਜਿਹੜੇ ਹੁਣ ਬੜੇ ਆ ਉਹ ਤਾਂ ਚਲੇ ਗਏ ਸਭ ਤਕਰੀਬਨ ਬਾਹਰ, ਬਾਕੀ ਆਪਣੇ ਕੰਮਾਂ ਕਾਰਾਂ ਚੱਲ ਗਏ। ਜਿਹੜੇ ਇੱਧਰ ਆ ਨਵੀਂ ਪਨੀਰੀ, ਸਾਡੇ ਪਿੰਡ ਹੈਗਾ ਸ਼ੌਂਕ ਨਵੀਂ ਪਨੀਰੀ ਨੂੰ ਖੇਲਣ ਦਾ ਵਾਲੀਬਾਲ। ਇੱਧਰ ਕ੍ਰਿਕਟ ਵਾਲੇ ਚੱਲ ਰਹੇ ਇਹਨਾਂ ਦੀ ਹੋ ਗਈ ਬਾਲ, ਇਹ ਆਪਣਾ ਬਾਲ ਲੱਭਣ ਗਏ ਵੇ ਆ। ਹੌਲੀ ਜ਼ੋਰ ਅੜ ਗਿਆ ਗੇਰ।
ਨਹੀਂ ਅੜਿਆ।